ਬਾਈ ਤੁਸੀਂ ਮੇਰੀ ਗੱਲ ਸੁਣ ਲਓ, ਤੁਸੀਂ ਚੱਲ ਪ੍ਰਚਾਰ ਕਰਦੇ ਆ, ਪਰ ਪਹਿਲਾਂ ਕਿਸੇ ਨੂੰ ਗੁਰੂ ਨੂੰ ਮਾੜਾ ਬੋਲਣ ਵਾਸਤੇ ਨਾ ਪਹਿਲਾਂ ਸੋਚ ਲਿਆ ਕਰੋ।
ਬੋਲੋ। ਹੂੰ ਕੌਣ ਗੁਰੂ ਆ?
ਗੁਰੂ ਹੀ ਆ ਸਾਡਾ ਤਾਂ।
ਤੁਹਾਡਾ ਗੁਰੂ ਆ? ਹੁਣ ਪੰਦਰਾਂ ਗੱਡੀਆਂ ਮਗਰ ਤੁਰ ਕੇ ਜਾਂਦੀਆਂ ਹੁਣ, ਤੇ ਵਿਚਕਾਰ ਇੱਕ ਬਾਰਾਂ ਤੇਰਾਂ ਕਰੋੜ ਦੀ ਗੱਡੀ ਬਾਬੇ ਦੀ ਆਪ ਹੋਏ ਬੁਲਟ ਪ੍ਰੂਫ, ਇਹ ਕਿਹੋ ਜਿਹੀ ਪ੍ਰਚਾਰ ਹੋਇਆ?
ਇਹ ਆਪਾਂ ਤੈਨੂੰ ਮੈਂ ਦੱਸਾਂ ਵੀਰੇ, ਜੋ ਕੁਛ ਆ ਚਲੋ ਜੋ ਕੁਛ ਆ ਅਗਲੇ ਦਾ ਸਿਸਟਮ ਆ, ਪਰ ਕਿਸੇ ਨੂੰ ਮਾੜੀ ਲਾਈਨ ਤੇ ਇਹ ਨਹੀਂ ਕਹਿੰਦਾ ਕਿ ਹਾਂ ਤੁਸੀਂ ਚਿੱਟਾ ਪੀਓ ਤੇ ਜਾਂ ਕਿਸੇ ਨੂੰ ਪੋਸਤ ਖਾਓ ਤੇ ਜਾਂ ਦਾਰੂ ਪੀਓ।
ਹਾਂਜੀ ਬੋਲੋ। ਹੂੰ ਹੂੰ ਤੇ ਵੀਰੇ ਅਸੀਂ ਕਿਹੜਾ ਕਹਿ ਰਹੇ ਕਿਸੇ ਨੂੰ ਪੀਓ?
ਤੇ ਉਹ ਫਿਰ ਚੰਗੀ ਲਾਈਨ ਤੇ ਉਹ ਇਸ ਚੀਜ਼ ਨੂੰ ਸਤਸੰਗ ਕਰਦੇ ਆ, ਠੀਕ ਹੈ, ਮਹਾਰਾਜ ਸਤਸੰਗ ਕਰਦੇ ਆ, ਕਿਸੇ ਨੂੰ ਅੱਜ ਤੱਕ ਐਂ ਤੇ ਕਿਹਾ ਨਹੀਂ ਹਾਂ ਧੱਕੇ ਨਾਲ ਤਾਂ ਕਿਸੇ ਨੂੰ ਸਾਦਾ ਨਹੀਂ ਦੇ ਰਹੇ ਜੋ।
ਹਾਂ ਨਹੀਂ, ਅਸੀਂ ਵੇਖੋ ਉਹ ਧੱਕੇ ਨਾਲ ਜਾਂਦੇ ਨਹੀਂ ਤੇ ਅਸੀਂ ਧੱਕੇ ਨਾਲ ਰੋਕਦੇ ਨਹੀਂ।
ਹਾਂ ਨਹੀਂ ਨਹੀਂ ਮੈਨੂੰ ਐਸੀ ਮੈਨੂੰ ਐਸੀ ਨਾ ਚੀਜ਼ ਤੁਸੀਂ ਨੋਟ, ਮੈਂ ਤੁਹਾਡੀ ਆਹ ਚੀਜ਼ ਇੱਕ
ਉਹ ਉਹ ਮੰਨ ਲਓ ਲੋਕ ਜਾਂਦੇ ਆ ਨਾ ਜਿਹੜੇ, ਅਸੀਂ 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 ਕਿਹੜਾ ਵੀ ਲੋਕਾਂ ਦੇ, ਬੇਨਤੀ ਸੁਣੋ, ਅਸੀਂ ਕਿਹੜਾ ਵੀ ਲੋਕਾਂ ਦੇ ਗੱਡੀਆਂ ਦੇ ਕੱਚ ਭੰਨ ਦਿੰਦੇ ਜਾ ਕੇ ਵੀ ਤੁਸੀਂ ਡੇਰੇ ਜਾਓ ਨਾ, ਅਗਲਾ ਜਾਵੇ। ਸਾਡਾ ਕੰਮ ਹੈ ਅਸੀਂ ਆਪਣਾ ਪ੍ਰਚਾਰ ਕਰਕੇ ਲੋਕਾਂ ਨੂੰ ਜਿਹੜੇ ਡੇਰਿਆਂ 'ਚ ਜਾਂਦੇ ਨਾ ਲੋਕ, ਉਹਨਾਂ ਲੋਕਾਂ ਨੂੰ ਗੁਰੂ ਘਰ ਨਾਲ ਜੋੜਨਾ ਅਸੀਂ।
ਨਹੀਂ ਨਹੀਂ ਪ੍ਰਚਾਰ ਮੈਂ ਕਹਿੰਦਾ ਬਾਈ ਮੇਰੀ ਇੱਕ ਗੱਲ ਸੁਣੋ ਖਾਲਸਾ ਜੀ, ਖਾਲਸਾ ਜੀ ਇੱਕ ਗੱਲ ਸੁਣੋ ਮੇਰੀ, ਜਿਹੜੇ ਨਿਹੰਗ ਸਿੰਘ ਨਾਲ ਬਾਬਾ ਜੀ ਦੇ ਰਹਿੰਦੇ ਉਹ ਪਾਗਲ ਹੈਗੇ
ਬੋਲੋ ਬੋਲੋ। ਹਾਂ ਮੈਂ ਪਾਗਲ ਕਹਿੰਦਾ ਉਹਨਾਂ ਨੂੰ,
ਹੈਂ?
ਸਿਰੇ ਦੇ ਮੂਰਖ ਕਹਿੰਦਾ ਉਹਨਾਂ ਨੂੰ ਜਿਹੜੇ ਨਿਹੰਗ ਉਹਨਾਂ ਨਾਲ ਰਹਿੰਦੇ ਆ।
ਕੌਣ? ਮੈਂ ਕਹਿੰਦਾ ਕੌਣ? ਮੈਂ ਕਹਿੰਦਾ ਦਲ ਰਹਿੰਦੇ
ਉਹ ਸ਼ੇਰ, ਉਹ ਜਿਹੜੇ ਨਿਹੰਗ ਰਹਿੰਦੇ ਨਾ ਉਹਨਾਂ ਨਾਲ ਉਹ ਸ਼ੇਰ ਦੀ ਖੱਲ 'ਚ ਇੱਕ ਗਿੱਦੜ ਹੁੰਦਾ, ਕੁੱਤੇ ਆ ਉਹ, ਉਹਨਾਂ ਨੂੰ ਨਿਹੰਗ ਮੈਂ ਕਹਿੰਦਾ ਹੀ ਨਹੀਂ।
ਬਾਈ, ਉਹ ਮੈਂ ਨਹੀਂ ਕਹਿ ਸਕਦਾ।
ਤੁਸੀਂ ਨਾ ਕਹੋ, ਮੈਂ ਕਹਿੰਦਾ ਵਾ।
ਹੂੰ ਬਾਈ ਤੁਸੀਂ ਮੇਰੀ ਗੱਲ ਸੁਣ ਲਓ, ਤੁਸੀਂ ਚੱਲ ਪ੍ਰਚਾਰ ਕਰਦੇ ਆ, ਪਰ ਪਹਿਲਾਂ ਕਿਸੇ ਨੂੰ ਗੁਰੂ ਨੂੰ ਮਾੜਾ ਬੋਲਣ ਵਾਸਤੇ ਨਾ ਪਹਿਲਾਂ ਸੋਚ ਲਿਆ ਕਰੋ।
ਬੋਲੋ। ਹੂੰ ਕੌਣ ਗੁਰੂ ਆ?
ਗੁਰੂ ਹੀ ਆ ਸਾਡਾ ਤਾਂ।
ਤੁਹਾਡਾ ਗੁਰੂ ਆ?
ਹਾਂ
ਗੁਰੂ ਦੀ ਡੈਫੀਨੇਸ਼ਨ ਦੱਸਿਓ,
ਹੈਂ
ਗੁਰੂ ਦੀ ਡੈਫੀਨੇਸ਼ਨ ਕੁਝ ਬਾਣੀ 'ਚ।
ਮੈਂ ਕਹਿੰਦਾ ਸਾਨੂੰ ਤਾਂ ਸਭ ਕੁਛ ਆ, ਸਾਨੂੰ ਸਭ ਕੁਛ ਕੀਤਾ ਆ
ਵੱਡੇ ਵੀਰ ਤੁਹਾਡੇ ਵਾਸਤੇ ਸਾਰਾ ਕੁਝ ਆ, ਗੱਲ ਸੁਣੋ।
ਅਸੀਂ। ਨਾ ਮੇਰੀ ਗੱਲ ਸੁਣ ਲਓ, ਜੇ ਤੁਸੀਂ ਗੁਰਦੁਆਰੇ ਦੀ ਗੱਲ ਕਰਦੇ, ਗੁਰਦੁਆਰਾ ਸਾਨੂੰ ਪਹਿਲ ਆ, ਠੀਕ ਹੈ, ਗੁਰਦੁਆਰਾ ਸਾਨੂੰ ਪਹਿਲ ਆ ਸਾਡੇ ਘਰ।
ਹੂੰ ਤੁਸੀਂ ਗੁਰਦੁਆਰੇ ਜਾਓ, welcome, ਲੇਕਿਨ ਇੱਕ ਬੇਨਤੀ ਹੈ ਵੀ ਤੁਸੀਂ ਕਹੋ ਸਾਡਾ ਗੁਰੂ ਆ, ਗੁਰੂ ਦੀ ਡੈਫੀਨੇਸ਼ਨ ਦੱਸਿਓ,
ਹਾਂ ਨਹੀਂ ਗੁਰੂ ਦੀ ਡੈਫੀਨੇਸ਼ਨ ਸਾਨੂੰ ਇੰਨਾ ਨਹੀਂ ਹੈ, ਠੀਕ ਹੈ, ਸਾਡੇ ਪੁਰਾਣਿਆਂ ਨੂੰ ਪਤਾ ਆ, ਠੀਕ ਹੈ, ਪੁਰਾਣੇ।
ਫਿਰ ਆਪਣੇ ਪੁਰਾਣਿਆਂ ਨਾਲ ਕਿਸੇ ਨਾਲ ਗੱਲ ਕਰਾ ਦਿਓ ਆਪਣੀ।
ਮੈਂ ਤਾਂ ਹੁਣ ਕੰਮ ਤੇ ਜਾ ਰਿਹਾ, ਤੁਸੀਂ ਜਦੋਂ ਮੈਨੂੰ ਇਸ ਚੀਜ਼ ਨੂੰ ਆਹ ਮੈਂ ਚੀਜ਼ ਨੋਟ ਕੀਤੀ ਹੈ, ਠੀਕ ਹੈ ਜੀ।
ਨਹੀਂ ਵੀਰ ਜੀ, ਮੈਨੂੰ ਤੁਸੀਂ ਆਪਣਾ, ਮੇਰੇ ਕੋਲ ਵੀ, ਮੈਂ ਵੀ ਥੋੜਾ ਪ੍ਰੋਗਰਾਮ ਤੇ ਜਾ ਰਿਹਾ, ਤਿਆਰ ਹੋ ਰਿਹਾ ਵਾਂ। ਗੁਰੂ ਦੀ ਡੈਫੀਨੇਸ਼ਨ ਦੱਸ ਦਿਓ।
ਹਾਂ
ਗੁਰੂ ਪਤਾ ਕੀ ਹੁੰਦਾ ਵਾ? ਗੁਰੂ ਹੁੰਦਾ ਜਿਹੜੇ ਜਾ ਕੇ ਤੱਤੀਆਂ ਤਵੀਆਂ ਤੇ ਵੀ ਬਹਿਣ।
ਹਾਂ
ਗੁਰੂ ਨਾਨਕ ਸਾਹਿਬ ਜੀ ਹਰਿਦੁਆਰ ਗਏ ਸੀ, ਜਗਨਨਾਥ, ਬੇਨਤੀ ਸੁਣ ਲਓ ਇੱਕ ਵਾਰੀ, ਜੇ ਹਰਿਦੁਆਰ ਗਏ ਸੀ ਗੁਰੂ ਨਾਨਕ ਸਾਹਿਬ, ਜਗਨਨਾਥਪੁਰੀ ਗਏ ਸੀ, ਤੇ ਉਹਨਾਂ ਨੇ ਉਹ ਸਿਕਿਉਰਟੀਆਂ ਲੈ ਕੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਗੱਡੀਆਂ ਮਗਰ ਲਾ ਕੇ ਨਹੀਂ ਖੜੀਆਂ, ਕੱਲੇ ਉਹਨਾਂ ਨੇ ਮੱਥੇ ਨਹੀਂ ਟਿਕਾਏ।
ਬੈਠੇ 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 ਵੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੱਤਿਆਚਾਰੀਆਂ ਨੂੰ ਬੈਠੇ। ਹਾਂ ਬਈ ਮੈਂ ਉਹ
ਜੇ ਕੌਮ ਦੀ ਖਾਤਰ ਗੱਲ ਆਈ, ਉਹਨਾਂ ਨੇ ਆਪਣੇ ਤੱਤੀਆਂ ਤਵੀਆਂ ਤੇ ਵੀ ਬੈਠੇ ਹੋ। ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਗੱਲ ਆਈ ਤੇ ਉਹ ਸਿਕਿਉਰਟੀਆਂ ਲੈ ਕੇ ਨਹੀਂ ਬੈਠੇ ਸੀ। ਜੇ ਕਿਸੇ ਦਾ ਧਰਮ ਦਾ ਚਿੰਨ੍ਹ ਬਚਾਉਣ ਦੇ ਖਾਤਰ ਜੇ ਉਹਨਾਂ ਨੂੰ ਸ਼ਹੀਦੀ ਦੇਣੀ ਪਈ ਤੇ ਸ਼ਹੀਦੀ ਵੀ ਦਿੱਤੀ ਜਾ ਕੇ ਉਹਨਾਂ ਨੇ। ਹੈ ਇਹਨਾਂ ਦੀ ਕੀ ਦੇਣ ਆ, ਮੈਨੂੰ ਉਹ ਦੱਸ ਦਿਓ।
ਰਾਧਾ ਸੁਆਮੀ ਦੀ ਦੇਣ ਕੀ ਆ?
ਦੇਣ ਠੀਕ ਹੈ, ਰਾਧਾ ਸੁਆਮੀ ਦੀ ਦੇਣ ਹੋਵੇ ਤਾਂ ਇਹਨਾਂ ਨੇ ਕੀਤਾ, ਜੇ ਕੋਈ ਇਹਨਾਂ ਦੇ ਮਤਲਬ ਠੀਕ ਹੈ, ਜਦੋਂ ਇਹਨਾਂ ਦਾ ਕੋਈ ਸਿਸਟਮ ਹੋਇਆ ਤਾਂ ਕਰ ਲੈਣਗੇ, ਠੀਕ ਹੈ।
ਨਹੀਂ ਫਿਰ ਕਰਨ ਕਰਕੇ ਵਿਖਾਓ ਨਾ।
ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ,
ਹੁਣ ਮੰਨ ਲਓ ਮੈਂ ਗੱਲ ਸੁਣੋ, ਇੱਕ ਨਾ ਸਾਡੇ ਪਿੰਡ ਇੱਥੇ ਬੰਦਾ ਵਾ, ਉਹ ਆਂਦਾ ਮੇਰੇ ਮੁੰਡੇ ਨੂੰ ਵਿਆਹ ਕਰ ਦੋ, ਇਹਨੇ ਦਸਾਂ ਸਾਲਾਂ ਨੂੰ ਬਾਹਰ ਚੱਲ ਜਾਣਾ।
ਹਾਂ
ਤਾਂ ਗੁਰੂ ਜੇ ਬਾਹਰੋਂ ਆਇਆ ਹੋਵੇ ਫੇਰ ਤਾਂ ਕਹੋ ਵੀ ਉਹ ਬਾਹਰੋਂ ਆਇਆ ਵਾ। ਦਸਾਂ ਸਾਲਾਂ ਨੂੰ ਬਾਹਰ ਚੱਲ ਜਾਣਾ ਮਤਲਬ ਉਹ ਬਾਹਰ ਨਾ ਜਾਵੇ, ਕਿਸੇ ਦੀ ਕੁੜੀ ਤੋਂ ਹੀ ਵਹਿ ਲਿਆ ਕੇ ਡੋਬਣੀ ਆ, ਉਹ ਫੇਰ ਇੱਥੇ ਦਿਹਾੜੀਆਂ ਲਾਉਂਦਾ ਫਿਰ ਵਿਚਾਰਾ।
ਨਹੀਂ, ਆਪਾਂ ਨਹੀਂ ਇਹ ਕਹਿੰਦੇ ਕਿਸੇ ਦੇ
ਜਦੋਂ ਟਾਈਮ ਆਊ ਉਦੋਂ ਕਰੂਗਾ ਟਾਈਮ। ਯਾਰ ਜਦੋਂ ਸਿੱਖਾਂ ਦੇ ਗਲ 'ਚ ਟਾਇਰ ਪਾਵਾ ਸਾਰੇ ਹੁੰਦੇ, ਕੀ ਉਹ ਟਾਈਮ ਨਹੀਂ ਹੁੰਦਾ ਵੀਰੇ? ਮੈਂ ਤੁਸੀਂ ਮੇਰੇ ਭਰਾ ਜੀ, ਐਜ਼ ਅ ਬ੍ਰਦਰ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਜੇ। ਚਲੋ ਜਦੋਂ ਪਿਛਲੇ ਸਾਲ ਦੋ ਹਜ਼ਾਰ ਵੀਹ ਇੱਕੀ ਦੇ ਵੀਰੇ, ਜਦੋਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਦੋਂ ਧਰਨੇ ਲੱਗੇ ਕਿਸਾਨਾਂ ਦੇ, ਉਦੋਂ ਬਾਬਾ ਜੀ ਕਿੱਥੇ ਸੀ?
ਨਹੀਂ, ਮੈਂ ਆਪਾਂ ਨੂੰ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ,
ਗੁਰਿੰਦਰ ਸਿੰਘ ਜੀ ਰਾਧਾ ਸੁਆਮੀ ਉਦੋਂ ਜਾਂਦੇ ਜਾ ਕੇ ਨਾਲ ਸਾਥ ਦਿੰਦੇ।
ਠੀਕ ਹੈ ਜੀ।
ਬਾਕੀ ਤੁਸੀਂ ਮੰਨੋ, ਅਸੀਂ ਤੁਹਾਨੂੰ ਰੋਕਦੇ ਨਹੀਂ ਆ। ਅਸੀਂ ਕਹਿੰਦੇ ਬਾਣੀ ਪੜ੍ਹੋ, ਘਰ ਦੇ ਵਿੱਚ ਸਹਿਜ ਪਾਠ ਕਰੋ। ਜਦੋਂ ਜਪਜੀ ਸਾਹਿਬ ਦੇ ਅਰਥ ਕਰ ਲੋਗੇ ਨਾ, ਉਦੋਂ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਏਗੀ ਬਾਣੀ ਕੀ ਆ।
ਮੈਂ ਤਾਂ ਅਸੀਂ ਸਾਡੇ ਘਰ ਦੇ ਗੁਰਦੁਆਰੇ ਜਾਂਦੇ, ਮੇਰੀ ਮੰਮੀ ਸਵੇਰੇ ਗੁਰਦੁਆਰੇ ਜਾਂਦੀ ਹੈ।
ਵੀਰੇ ਬਹੁਤ ਵਧੀਆ ਗੱਲ ਆ,
ਅਸੀਂ ਉਸ ਟਾਈਮ ਤੇ ਉੱਠੇ ਨਹੀਂ ਹੁੰਦੇ ਜਿਹੜੇ ਟਾਈਮ ਮੰਮੀ ਗੁਰਦੁਆਰੇ ਜਾ ਵੜਦੀ ਹੈ।
ਬਹੁਤ ਵਧੀਆ ਗੱਲ ਆ,
ਸਾਡੇ ਘਰ ਦੇ ਲਾਗੇ ਬਾਬਾ ਦੀਪ ਸਿੰਘ ਦਾ ਗੁਰਦੁਆਰਾ,
ਬਹੁਤ ਵਧੀਆ,
ਉੱਥੇ ਜਾਂਦੇ ਆ,
ਬਹੁਤ ਵਧੀਆ। ਪਰ ਮੇਰੀ ਬੇਨਤੀ ਆ ਵੀ ਜੇ ਆਪਾਂ ਆ ਡੇਰੇ ਜਿਹੜੇ,
अगर आप ट्रिपल सेवन नंबर या फिर।
ਉੱਥੇ ਜਾਂਦੇ ਆ।
ਬਹੁਤ ਵਧੀਆ, ਪਰ ਮੇਰੀ ਬੇਨਤੀ ਆ ਵੀ ਜੇ ਆਪਾਂ ਆ ਡੇਰੇ ਜਿਹੜੇ ਆ ਨਾ, ਇਹਨਾਂ ਡੇਰਿਆਂ ਦੇ ਮੈਂ ਕਹਿੰਦਾ ਵੀ ਸਿੱਖੀ ਨੂੰ ਢਾਹ ਹੀ ਲਾਈ ਆ ਬਾਣੀ ਦੇ ਵਿੱਚ। ਤੁਸੀਂ ਤੁਸੀਂ ਉਦਾਂ ਚਲੋ ਗੁਰੂ ਉਹਨਾਂ ਨੇ ਮੰਨਣਾ ਵਾ, ਉਹਨਾਂ ਆਪਣੇ ਆਪ ਨੂੰ ਗੁਰੂ ਕਹਿਣਾ ਕਹੀ ਜਾਵੇ। ਆਹ ਨਿਰੰਕਾਰੀ ਵੀ ਕਹੀ ਜਾਂਦੇ ਆ, ਨਾਮਧਾਰੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਗੁਰੂ ਨਹੀਂ ਗੁਰੂ ਮੈਂ ਆ। ਚਲੋ ਰਾਧਾ ਸੁਆਮੀ ਨੇ ਕਹਿਣਾ ਗੁਰੂ ਮੈਂ ਆ, ਉਹ ਕਹੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਬੇਨਤੀ ਆ ਕਿ ਬਾਣੀ 'ਚ ਜਿਹੜੀ ਪੰਕਤੀਆਂ ਦੇ ਦੇ ਕੇ ਆਂਦੇ ਕਿ ਗੁਰੂ ਬਾਣੀ, ਬਾਣੀ 'ਚ ਪੰਕਤੀਆਂ ਦੇ ਦੇ ਕੇ, ਉਹ ਗੱਲ ਮਾੜੀ ਆ
ਉਹ ਤਾਂ ਗੁਰੂ ਕਹਾਉਂਦੇ ਨੇ ਆਪਦੇ ਆਪ ਨੂੰ, ਉਹ ਆਪਦੇ ਆਪ ਨੂੰ ਉਹ ਆਪਦੇ ਆਪ ਨੂੰ ਗੁਰੂ ਉਹ ਆਪਦੇ ਆਪ ਨੂੰ ਗੁਰੂ ਕਹਾਉਂਦੇ, ਰਾਧਾ ਸੁਆਮੀ ਆਪਦੇ ਆਪ ਨੂੰ ਗੁਰੂ ਕਹਾਉਂਦੇ ਨਹੀਂ।
ਵੀਰ ਜੀ। ਇੱਕ ਗੱਲ ਹੁੰਦੀ ਕਹਿ ਦੇਣੀ, ਇੱਕ ਗੱਲ ਹੁੰਦੀ ਅਗਲੇ ਦਿਮਾਗ ਦੇ ਵਿੱਚ ਗੱਲਾਂ ਹੀ ਇਹੋ ਜਿਹੀਆਂ ਵਾੜ ਦੇਣੀਆਂ, ਅਗਲਾ ਗੁਰੂ ਆਪਣੇ ਆਪ ਸਮਝਦਾ।
ਅੱਜ ਤੱਕ ਅੱਜ ਤੱਕ ਮੈਂ ਅੱਜ ਤੱਕ ਮੈਂ
ਹੁਣ ਤੁਸੀਂ ਮਗਰ ਲੱਗੇ ਜੇ ਨਾ।
ਨਹੀਂ ਨਹੀਂ ਅੱਜ ਤੱਕ ਇੰਨੀਆਂ ਸੱਤ ਇੰਨੀਆਂ ਸੱਤ ਵੇਖ ਲਈਆਂ ਸੀ ਤੇ ਅੱਜ ਤੱਕ ਤੇ ਉਹਨਾਂ ਨੇ ਕਦੀ ਕਿਹਾ ਨਹੀਂ ਮੈਂ ਗੁਰੂ ਆ।
ਨਹੀਂ, ਇਹ ਗੱਲ ਇਹ ਗੱਲ ਨਹੀਂ ਉਹਨੇ ਕਹਿਣੀ ਵੀ ਮੈਂ ਗੁਰੂ ਆ।
ਹਾਂ, ਤੇ ਉਹਨੇ ਕਹਿੰਦਾ ਹੀ ਉਹ ਤਾਂ ਕਿਸੇ ਉਹ ਉਹ ਤਾਂ ਕਿਸੇ ਨੂੰ ਖਿੱਚ ਕੇ ਤਾਂ ਲਿਆਉਂਦਾ ਨਹੀਂ, ਉਹ ਤਾਂ ਕਿਸੇ ਉਹ ਤਾਂ ਡੇਰੇ 'ਚ ਕਿਸੇ ਨੂੰ ਖਿੱਚ ਕੇ ਲਿਆਉਂਦਾ ਨਹੀਂ ਗਾ।
ਤੁਹਾਡੇ ਸਾਹਮਣੇ ਉਹਨੇ ਵੀਰੇ, ਉਹਨੇ ਤੁਹਾਡੇ ਸਾਹਮਣੇ ਨਾ ਉਹ ਉਹਦੇ
ਉਹਨੇ ਇਹ ਨਹੀਂ ਕਿਹਾ ਕਿ ਮੇਰੇ ਡੇਰੇ 'ਚ ਧੱਕੇ ਨਾਲ ਆ ਕੇ ਵੜੋ ਤੁਸੀਂ।
ਤਾਂ ਅਸੀਂ ਕਦੋਂ ਕਹਿ ਰਹੇ ਹਾਂ ਵੀ ਧੱਕੇ ਨਾਲ ਜਾਓ ਤੁਸੀਂ?
ਹਾਂ,
ਅਸੀਂ ਕਹਿੰਦੇ ਆ ਵੀ ਬਾਣੀ ਨਾਲ ਬਾਣੀ ਪੜ੍ਹੋ ਆਪ, ਸੰਸਾਰ ਤੇ ਆਪਾਂ ਆਏ ਆ, ਆਇਓ ਸੁਣਨ।
ਨਹੀਂ ਤੁਸੀਂ ਜਦੋਂ ਤੁਸੀਂ ਇਹ ਗੱਲ ਤੁਸੀਂ ਇਹ ਗੱਲ ਕੀਤੀ, ਜਿੰਨਾ ਚਿਰ ਤੁਸੀਂ ਬਾਬਾ ਨਹੀਂ ਵੇਖ ਨਹੀਂ ਜਿੰਨਾ ਚਿਰ ਤੁਸੀਂ ਬਾਬਾ ਨਹੀਂ ਵੇਖਦੇ ਉਹਨਾਂ ਚਿਰ ਤੁਹਾਡੀ ਭੁੱਖ ਨਹੀਂ ਲਹਿੰਦੀ।
ਹਾਂ
ਬਈ ਸਾਡੀ ਤਾਂ ਲਹਿੰਦੀ ਨਹੀਂ। ਜਦੋਂ ਬਾਬਾ ਆਉਂਦਾ ਨਾ ਤੇ ਮੈਂ ਕਹਿੰਦਾ ਅੱਖਾਂ 'ਚ ਰੋਹ ਰੋਂਦਾ।
ਹੂੰ
ਹਾਂ
ਤੇ ਫਿਰ ਇੱਕ ਇੱਕ ਪਾਸੇ ਤੁਹਾਡਾ ਗੁਰੂ ਹੈ, ਦੂਜੇ ਪਾਸੇ ਚਲੋ ਮੈਨੂੰ ਮੋਟੀ ਮੋਟੀ ਗੱਲ ਦੱਸ ਦਿਓ, ਮੈਨੂੰ ਤੁਸੀਂ ਇਸ ਗੱਲ ਦਾ ਜਵਾਬ ਨਹੀਂ ਦਿੱਤਾ।
ਹਾਂ
ਇਹ ਬਾਬਾ ਉਦੋਂ ਕਿੱਥੇ ਹੁੰਦਾ ਵਾ ਜਦੋਂ ਧਰਨੇ ਲੱਗਦੇ ਕਿਸਾਨਾਂ ਦੇ, ਜਦੋਂ ਕਿਸਾਨਾਂ ਨੂੰ, ਜਦੋਂ ਸਿੱਖਾਂ ਨੂੰ ਟਾਇਰ ਪਾ ਕੇ ਸਾੜਿਆ ਜਾਂਦਾ ਵਾ, ਜਦੋਂ ਸਿੱਖਾਂ ਦੀ ਨਸਲ ਕੁਸ਼ੀ ਹੁੰਦੀ, ਉਦੋਂ ਕਿੱਥੇ ਹੁੰਦਾ ਬਾਬਾ?
ਹਾਂ, ਬਾਬੇ ਦਾ ਉਹ ਠੀਕ ਹੈ, ਸਾਨੂੰ ਉਦੋਂ ਨਹੀਂ ਪਤਾ, ਪਰ ਤੁਸੀਂ ਬਾਬੇ ਵਾਸਤੇ ਕਿਉਂ ਗਲਤ ਕਿਹਾ? ਮੈਨੂੰ ਤਾਂ ਆਹ ਗੱਲ ਚੁੱਭੀ ਆ।
ਨਹੀਂ ਵੀਰੇ, ਨਹੀਂ ਵੀਰੇ, ਏਦਾਂ
ਚਾਰ ਦਿਨ ਹੋ ਗਏ ਤੇਰੇ ਰੀਲ ਆਈ ਨੂੰ ਬਾਬਾ, ਮਜ਼ਾਕ ਨਹੀਂ, ਠੀਕ ਹੈ ਕਿ ਹਾਂ ਤੁਸੀਂ ਕਿੰਨਾ ਚਿਰ ਬਾਬੇ ਨੂੰ ਨਹੀਂ ਵੇਖਦੇ ਬਿਆਸ ਵਾਲਿਆਂ ਨੂੰ।
ਵੀਰ ਜੀ, ਹਾਂ ਜਿੰਨਾ ਹਾਂ ਜਿੰਨਾ ਤੁਹਾਨੂੰ ਵੱਡੇ ਵੀਰ ਇੱਕ ਬੇਨਤੀ ਕਰਾਂ, ਆ ਜਿੰਨਾ ਤੁਹਾਨੂੰ ਗੁੱਸਾ ਆਇਆ ਨਾ ਬਾਬੇ ਵਾਰੀ, ਕਾਸ਼ ਇੰਨਾ ਗੁੱਸਾ ਤੁਹਾਨੂੰ ਕਿਤੇ ਗੁਰੂ ਗ੍ਰੰਥ ਸਾਹਿਬ ਵਾਰੀ ਆਉਂਦਾ ਹੋਵੇ ਤੇ ਸਾਡੀ ਕੌਮ ਨਾ ਬੜੀ ਕਿਤੇ ਦੀ ਕਿਤੇ ਹੋਵੇ ਅੱਜ।
ਹਾਂ, ਸਭ ਕੁਝ ਹੁੰਦਾ, ਸਭ ਕੁਝ ਹੁੰਦਾ ਵੀਰੇ, ਠੀਕ ਹੈ। ਸਾਡੇ ਮਟੀਲੀ ਰਠਾਣਾ ਸਾਡੇ ਨਾਲ ਪਿੰਡ ਇੱਥੇ, ਠੀਕ ਹੈ।
ਬਾਕੀ ਤੁਸੀਂ ਨਾ, ਮੈਂ ਪ੍ਰੋਗਰਾਮ ਤੇ ਜਾਣ ਲੱਗਾ ਵਾਂ, ਮੈਂ ਤਿਆਰ ਹੋਣ ਲੱਗਾ ਵਾਂ, ਤੇ ਆਪਾਂ ਕਰਦੇ ਹਾਂ ਵਿਚਾਰ, ਤੁਸੀਂ ਇੱਥੇ ਬੋਲ ਕੇ ਪਾ ਲਓ ਮੇਰੇ ਬਾਰੇ।
ਉੱਥੇ ਹਾਂ, ਠੀਕ ਹੈ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।